ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, 327 ਤੇ 826 ਦੇ ਵਿੱਚ ਯੂਰੀਆ ਆਪਾਂ ਨੂੰ ਕਿੰਨੇ ਕਿੰਨੇ ਦਿਨ ਦੇ ਗੈਪ ਤੇ ਪਾਉਣੀ ਚਾਹੀਦੀ ਤੇ ਤਿੰਨ ਜਾਂ ਚਾਰ ਕਿਸ਼ਤਾਂ ਵਿੱਚ ਕਦੋਂ ਤੱਕ ਆਪਾਂ ਯੂਰੀਆ ਜਿਹੜੀ ਪੂਰੀ ਕਰਨੀ ਆ, ਤਾਂ ਕਿ ਆਪਣੀ ਕਣਕ ਦੇ ਝਾੜ ਤੇ ਪ੍ਰਭਾਵ ਨਾ ਪਵੇ। ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਜਿਹੜਾ ਯੂਰੀਆ ਪਾਉਣ ਦੇ ਵਿੱਚ ਗਲਤੀ ਕਰਦੇ, ਜਿਹਦੇ ਕਾਰਨ ਕਣਕ ਦੇ ਝਾੜ ਤੇ ਇਸ ਚੀਜ਼ ਦਾ ਪ੍ਰਭਾਵ ਦੇਖਣ ਨੂੰ ਮਿਲਦਾ ਹੈ। ਸੋ ਕਿਹੜੀਆਂ ਗਲਤੀਆਂ ਆਪਾਂ ਨਹੀਂ ਕਰਨੀਆਂ, ਸੋ ਉਹਦੇ ਵੱਲ ਆਪਾਂ ਅੱਜ ਖਾਸ ਗੱਲਬਾਤ ਕਰਨੀ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾਓ, ਜੇਕਰ ਤਾਂ ਜਿਵੇਂ ਆਪਾਂ ਗੱਲ ਕਰਦੇ ਵੀ ਪਹਿਲੀ ਯੂਰੀਆ ਤੋਂ, ਤਾਂ ਕਿਸਾਨ ਭਰਾਓ ਪਹਿਲੀ ਯੂਰੀਆ ਦੀ ਵੈਸੇ ਤਾਂ ਜੇਕਰ ਆਪਾਂ ਪਾਣੀ ਲੇਟ ਲੈ ਕੇ ਜਾਂਦੇ, ਜਦੋਂ ਆਪਾਂ ਕਣਕ ਨੂੰ ਪਹਿਲਾ ਪਾਣੀ ਲਾ ਦਿੰਦੇ, ਉਸ ਤੋਂ ਬਾਅਦ ਆਪਾਂ ਨੂੰ ਯੂਰੀਆ ਦੀ ਜ਼ਰੂਰਤ ਪੈਣੀ ਪੈਣੀ, ਚਾਹੇ ਆਪਾਂ 15 ਦਿਨ 'ਤੇ ਲਾ ਰਹੇ ਹਾਂ, ਚਾਹੇ ਆਪਾਂ 25, 30 ਜਾਂ 30 ਦਿਨ ਤੋਂ ਪਲੱਸ 'ਤੇ ਲਾ ਰਹੇ ਹਾਂ। ਕਿਉਂਕਿ ਪਾਣੀ 'ਤੇ ਡਿਪੈਂਡ ਕਰਦਾ, ਜਦੋਂ ਆਪਾਂ ਇੱਕ ਵਾਰ ਕਣਕ ਨੂੰ ਪਾਣੀ ਲੱਗ ਜਾਂਦਾ, ਉਸ ਤੋਂ ਬਾਅਦ ਜਿਹੜੀ ਨਾਈਟ੍ਰੋਜਨ ਦੀ ਜ਼ਰੂਰਤ ਪੈਣੀ ਸਟਾਰਟ ਹੋ ਜਾਂਦੀ ਆ, ਤਾਂ ਉੱਥੇ ਆਪਾਂ ਨੂੰ ਨਾਈਟ੍ਰੋਜਨ ਦੇਣੀ ਪੈਂਦੀ, ਯਾਨੀ ਕਿ ਯੂਰੀਆ ਖਾਦ ਪਾਉਣੀ ਪੈਂਦੀ ਆ। ਸੋ ਦਿੱਕਤ ਉੱਥੇ ਆਉਂਦੀ ਜਿੱਥੇ ਆਪਾਂ ਕਈ ਵਾਰ ਕਣਕ ਵਿਰਲੀ ਉੱਗਦੀ, ਆਪਾਂ ਛਿੱਟਾਂ ਮਾਰਦੇ ਹਾਂ ਅਤੇ ਪਾਣੀ ਅਗੇਤਾ ਲਾਉਂਦੇ, ਜਾਂ ਕਰੰਡ ਹੋਈ ਕਣਕ ਨੂੰ ਪਾਣੀ ਅਗੇਤਾ ਲਾ ਦਿੰਦੇ ਹਾਂ, ਜਾਂ ਆਪਣਾ ਵੱਤਰ ਖੁਸ਼ਕ ਹੁੰਦਾ, ਤਾਂ ਆਪਾਂ ਚਾਹੁੰਦੇ ਵੀ ਕਣਕ ਸਾਰੀ ਨਿਕਲ ਆਵੇ, ਕਣਕ ਹਰੀ ਹੋ ਜੇ, ਤਾਂ ਉੱਥੇ ਆਪਾਂ ਜਿਹੜੀ ਲਗਭਗ ਅਗੇਤਾ ਪਛੇਤਾ ਜਿਹੜਾ ਪਾਣੀ ਆਪਾਂ ਨੂੰ ਲਾਉਣਾ ਪੈਂਦਾ। ਤਾਂ ਉੱਥੇ ਕਿਸਾਨ ਭਰਾਓ ਦਿੱਕਤ ਆ ਜਾਂਦੀ ਵੀ ਆਪਾਂ ਕਿਵੇਂ ਜਿਹੜੀ ਸਹੀ ਮੈਨੇਜਮੈਂਟ ਕਿਵੇਂ ਕਰੀਏ, ਕਿਉਂਕਿ ਜੇਕਰ ਤਾਂ ਆਪਣੇ ਖੇਤ ਦੇ ਵਿੱਚ ਨਦੀਨ ਨਹੀਂ ਹੁੰਦੇ, ਖੇਤ ਨਦੀਨਾਂ ਤੋਂ ਰਹਿਤ ਆ, ਤਾਂ ਉੱਥੇ ਫਿਰ ਆਪਾਂ ਨੂੰ ਜਿਹੜੀ ਲਗਭਗ ਜ਼ਰੂਰਤ ਜਿਹੜਾ ਆਪਾਂ ਯੂਰੀਆ ਪਾਉਣੇ ਆ, ਉਹ ਆਪਾਂ ਅਗੇਤਾ ਪਾ ਦਈਏ, ਥੋੜ੍ਹਾ ਬਹੁਤ ਪਛੇਤਾ ਵੀ ਕਰ ਦਈਏ ਅਤੇ ਕੋਈ ਬਹੁਤਾ ਜ਼ਿਆਦਾ ਉਸ ਚੀਜ਼ ਦਾ ਪ੍ਰਭਾਵ ਨਹੀਂ ਪੈਂਦਾ। ਪਰ ਜਿੱਥੇ ਆਪਾਂ ਪਾਣੀ ਅਗੇਤਾ ਲਾਇਆ ਜਾਂ ਫਿਰ ਆਪਣੇ ਖੇਤ 'ਚ ਨਦੀਨ ਆ, ਉੱਥੇ ਆਪਾਂ ਨੂੰ ਜਿਹੜਾ ਬਿਲਕੁਲ ਸਹੀ ਮੈਨੇਜਮੈਂਟ ਯੂਰੀਆ ਦੀ ਕਰਨੀ ਪੈਂਦੀ ਆ, ਕਿਉਂਕਿ ਕਈ ਵਾਰ ਆਪਾਂ ਅਗੇਤੀ ਯੂਰੀਆ ਪੂਰੀ ਕਰ ਦਿੰਦੇ ਹਾਂ, ਫਿਰ ਵੀ ਆਪਣਾ ਝਾੜ 'ਤੇ ਪ੍ਰਭਾਵ ਪੈਂਦਾ। ਜੇਕਰ ਆਪਾਂ ਜ਼ਿਆਦਾ ਲੇਟ ਲੈ ਕੇ ਜਾਂਦੇ ਤਾਂ ਫਿਰ ਆਪਣੇ ਕਣਕ ਦੇ ਫਟਾਰੇ 'ਤੇ ਇਸ ਚੀਜ਼ ਦਾ ਪ੍ਰਭਾਵ ਦੇਖਣ ਨੂੰ ਮਿਲਦਾ। ਤਾਂ ਕਿਸਾਨ ਭਰਾਓ, ਜੇਕਰ ਤਾਂ ਤੁਸੀਂ 20 ਦਿਨ ਤੋਂ 20 ਦਿਨ ਦੇ ਲਾਗੇ ਜਾਂ 20 ਦਿਨ ਤੋਂ ਪਹਿਲਾਂ ਪਾਣੀ ਖੇਤ ਨੂੰ ਲਾਇਆ, ਤਾਂ ਕੋਸ਼ਿਸ਼ ਕਰੋ ਕਿ ਜਿਹੜੀਆਂ ਯੂਰੀਆ ਦੀਆਂ ਤਿੰਨ ਕਿਸ਼ਤਾਂ ਦੀ ਬਜਾਏ ਚਾਰ ਕਿਸ਼ਤਾਂ ਯੂਰੀਆ ਕਰ ਦਿਓ, ਕਿਉਂਕਿ ਆਪਾਂ ਜਿਹੜੀ ਯੂਰੀਆ 50-55 ਦਿਨ ਤੱਕ ਪੂਰੀ ਕਰਨੀ, 50 ਦਿਨ ਤੋਂ ਪਹਿਲਾਂ ਜੇਕਰ ਸਹੀ ਕੰਡੀਸ਼ਨ 'ਤੇ 50 ਦਿਨ ਤੋਂ ਪਹਿਲਾਂ, ਉਹ ਅੱਗੇ ਆਪਾਂ ਗੱਲ ਕਰਦੇ ਵੀ 50 ਦਿਨ ਤੋਂ ਬਾਅਦ 'ਚ ਆਪਾਂ ਕਿਹੜੇ ਖੇਤਾਂ 'ਚ ਯੂਰੀਆ ਲੈ ਕੇ ਜਾਣੀ। ਤਾਂ ਜੇਕਰ ਤਾਂ ਕਿਸਾਨ ਭਰਾਓ ਤੁਸੀਂ 24-25 ਦਿਨ 'ਤੇ ਪਾਣੀ ਲਾ ਰਹੇ ਜੇ, ਫਿਰ ਕਿਸਾਨ ਭਰਾਓ ਤੁਸੀਂ ਤਿੰਨ ਕਿਸ਼ਤਾਂ ਦੇ ਵਿੱਚ ਯੂਰੀਆ ਪਾਉਣੀ ਆ। ਜੇਕਰ 20 ਦਿਨ ਜਾਂ 20 ਤੋਂ ਪਹਿਲਾਂ ਤੁਸੀਂ ਪਾਣੀ ਲਾਇਆ ਛੋਟੀ ਕਣਕ ਨੂੰ, ਤਾਂ ਤੁਸੀਂ ਚਾਰ ਕਿਸ਼ਤਾਂ, ਚਾਹੇ ਤੁਸੀਂ ਤਿੰਨ ਗੱਟੇ ਪਾਉਣੇ ਚਾਹੇ ਚਾਰ ਗੱਟੇ ਪਾਉਣੇ ਆ, ਉਹ ਤੁਸੀਂ ਯੂਰੀਆ ਉਹ ਰੱਖਣੀ, ਬਸ ਡੋਜ਼ ਜਿਹੜੀ ਚਾਰ ਰੱਖ ਕਰ ਦੇਣੀ ਆ, ਯਾਨੀ ਕਿ ਆਪਾਂ ਕਿਸ਼ਤਾਂ ਚਾਰ ਕਰ ਦੇਣੀਆਂ, ਤਾਂ ਕਿ ਜਿਹੜਾ ਆਪਣਾ ਯੂਰੀਆ ਸਹੀ ਟਾਈਮ 'ਤੇ ਪੈਂਦਾ ਰਹੇ। ਤਾਂ ਜੇਕਰ ਤਾਂ ਤੁਸੀਂ ਮੰਨ ਕੇ ਚੱਲੋ 24-25 ਦਿਨ ਤੋਂ ਲੈ ਕੇ 30 ਦਿਨ ਦੇ ਵਿਚਕਾਰ ਪਾਣੀ ਲਾ ਰਹੇ, ਤਾਂ ਤੁਸੀਂ ਇੱਕ ਕਿਸ਼ਤ 25 ਤੋਂ 30 ਦਿਨ 'ਤੇ ਪਾ ਦੇਣੀ, ਦੂਜੀ ਕਿਸ਼ਤ ਪਾ ਦੇਣੀ ਆ 35 ਤੋਂ 40 ਤੇ ਤੀਜੀ 45 ਤੋਂ 50 ਦਿਨ 'ਤੇ। ਅਤੇ ਜੇਕਰ ਤੁਹਾਨੂੰ ਲੱਗਦਾ ਵੀ ਅਸੀਂ 20 ਦਿਨ 'ਤੇ ਪਾਣੀ ਲਾਇਆ, ਇੱਕ 20 ਦਿਨ 'ਤੇ ਕਿਸ਼ਤ ਪਾਈ ਆ, ਤਾਂ ਉਸੇ ਹਿਸਾਬ ਨਾਲ ਤੁਸੀਂ ਚਾਰ ਕਿਸ਼ਤਾਂ ਕਰ ਦੇਣੀਆਂ ਕਿ 8-10 ਕੁ ਦਿਨ ਦੇ ਲਗਭਗ ਗੈਪ 'ਤੇ, 8, 10 ਜਾਂ 12 ਦਿਨਾਂ ਦੇ ਫਰਕ ਦੇ ਨਾਲ ਆਪਾਂ ਯੂਰੀਆ ਖਾਦ ਪਾਈ ਜਾਣੀ ਆ। ਪਹਿਲੀ ਯੂਰੀਆ ਖਾਦ ਪਾਉਣ ਲੱਗਿਆ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਂਦੀ। ਅਸਲ ਦੇ ਵਿੱਚ ਦੂਜੀ ਯੂਰੀਆ ਜਦੋਂ ਆਪਾਂ ਪਾਉਣੇ ਆ, ਕਿਉਂਕਿ ਪਹਿਲੀ ਯੂਰੀਆ ਤਾਂ ਆਪਾਂ ਪਾ ਦਿੰਦੇ ਹਾਂ ਵੀ ਜਾਂ ਸੰਕੋਰ ਪਾਉਣੀ ਤਾਂ ਵੀ ਯੂਰੀਆ ਪਾ ਦਿੰਦੇ ਹਾਂ, ਚਾਹੇ ਪਹਿਲਾ ਪਾਣੀ ਲਾ ਕੇ ਆਪਾਂ ਕਣਕ ਪੀਲੀ ਪਈ ਤੇ ਤਾਂ ਯੂਰੀਆ ਪਾ ਦਿੰਦੇ ਹਾਂ। ਪਰ ਦੂਜੀ ਯੂਰੀਆ ਤੱਕ ਆਪਾਂ ਜਿਹੜੇ ਨਦੀਨ ਕਈ ਵਾਰ ਆਪਣੇ ਕੰਟਰੋਲ ਨਹੀਂ ਹੁੰਦੇ, ਤਾਂ ਉੱਥੇ ਕਈ ਕਿਸਾਨ ਵੀਰ ਹੁਣ ਇਹ ਵੀ ਮੈਸੇਜ ਕਰ ਰਹੇ ਵੀ ਅਸੀਂ ਅਵਕੀਰਾ ਕੀਤੀ ਹੈ ਅਤੇ ਹੁਣ ਪਾਣੀ ਲਾ ਤਾ ਅਤੇ ਯੂਰੀਆ ਪਾਈਏ ਜਾਂ ਰੁਕ ਜਾਈਏ। ਤਾਂ ਕਿਸਾਨ ਭਰਾ, ਇੱਥੇ ਜੇਕਰ ਤੁਸੀਂ ਯੂਰੀਆ ਲੇਟ ਕਰੋਗੇ ਤਾਂ ਉਹ ਆਪਣੀ ਕਣਕ ਦਾ ਵੀ ਕਿਤੇ ਨਾ ਕਿਤੇ ਨੁਕਸਾਨ ਕਰਦੀ ਆ, ਕਿਉਂਕਿ ਕਣਕ ਨੂੰ ਵੀ ਉਨੀ ਲੇਟ ਮਿਲਣੀ ਹੈ। ਕਿਸਾਨ ਵੀਰ ਸੋਚਦੇ ਵੀ ਜੇਕਰ ਆਪਾਂ ਯੂਰੀਆ ਪਾਤੀ ਤਾਂ ਸ਼ਾਇਦ ਆਪਾਂ ਨੂੰ ਅਵਕੀਰਾ ਦਾ ਰਿਜ਼ਲਟ ਨਹੀਂ ਮਿਲਣਾ। ਤਾਂ ਕਿਸਾਨ ਭਰਾ, ਇੱਦਾਂ ਦੀ ਗੱਲ ਨਹੀਂ ਹੈਗੀ। ਜੇਕਰ ਤਾਂ ਅਵਕੀਰਾ ਦਾ ਰਿਜ਼ਲਟ ਮਿਲਣਾ ਤਾਂ ਯੂਰੀਆ ਪਾਓ ਚਾਹੇ ਨਾ ਪਾਓ, ਉਹ ਰਿਜ਼ਲਟ ਆਪਾਂ ਨੂੰ ਮਿਲ ਹੀ ਜਾਣਾ। ਅਤੇ ਜੇਕਰ ਨਹੀਂ ਮਿਲਣਾ, ਦਵਾਈ ਨੇ ਅਸਰ ਨਹੀਂ ਕਰਨਾ, ਤਾਂ ਫਿਰ ਆਪਾਂ ਨੂੰ ਉਹਦੇ ਵਿੱਚ ਇਸ ਚੀਜ਼ ਦਾ ਨੂੰ ਨਾ ਦੇਖੋ ਵੀ ਅਸੀਂ ਗੁੱਲੀ ਡੰਡਾ ਕੰਟਰੋਲ ਕਰਨਾ। ਤਾਂ ਜੇਕਰ ਨਾ ਵੀ ਗੁੱਲੀ ਡੰਡਾ ਕੰਟਰੋਲ ਹੋਣਾ ਹੋਇਆ ਤਾਂ ਫਿਰ ਵੀ ਕਿਸਾਨ ਭਰਾ ਉਹਨੇ ਜਿਹੜਾ ਵੱਧ ਜਾਣਾ, ਅਤੇ ਜਦੋਂ ਆਪਾਂ ਯੂਰੀਆ ਪਾਵਾਂਗੇ ਉਹ ਹੋਰ ਤੇਜ਼ੀ ਨਾਲ ਵਧੇਗਾ। ਇਸ ਲਈ ਪਹਿਲੀ ਤੁਸੀਂ ਯੂਰੀਆ ਵਕੀਰਾ ਵਾਲਾ ਟੈਕਨੀਕਲ ਵਰਤਿਆ ਤਾਂ ਤੁਸੀਂ ਯੂਰੀਆ ਜਦੋਂ ਮਰਜ਼ੀ ਪਾ ਸਕਦੇ ਜੀ। ਅਤੇ ਅਸਲ ਵਿੱਚ ਯੂਰੀਆ ਜਿਹੜੀ ਆਪਾਂ ਦੂਜੀ ਯੂਰੀਆ ਪਾਉਣੀ, ਖਾਸ ਕਰਕੇ ਜਿਹੜੇ ਕਿਸਾਨ ਵੀਰਾਂ ਦਾ ਗੁੱਲੀ ਡੰਡਾ ਵੇਰ ਜਾਂਦਾ ਹੈ ਜਾਂ ਰਹਿ ਜਾਂਦਾ, ਤਾਂ ਉਹ ਆਪਾਂ ਕੀ ਕਰਨਾ ਵੀ ਜਦੋਂ ਪਾਣੀ ਲਾਉਣ ਤੋਂ ਬਾਅਦ ਜਿਹੜੇ ਕਿਸਾਨ ਵੀਰਾਂ ਹੋਰ ਸਪਰੇਅ ਕਰਨੀ, ਕੋਈ ਵੀ ਸਪਰੇਅ ਤੁਸੀਂ ਕਰਨੀ, ਪਹਿਲਾਂ ਗੁੱਲੀ ਡੰਡਾ ਤੁਹਾਡਾ ਕੰਟਰੋਲ ਨਹੀਂ ਹੋਇਆ, ਤਾਂ ਉੱਥੇ ਕਿਸਾਨ ਭਰਾ ਤੁਸੀਂ ਕੀ ਕਰਨਾ ਬਈ ਜਦੋਂ ਆਪਾਂ ਗੁੱਲੀ ਡੰਡੇ ਵਾਲੀ ਯਾਨੀ ਕਿ ਨਦੀਨਾਂ ਨੂੰ ਕੰਟਰੋਲ ਕਰਨ ਵਾਲੀ ਸਪਰੇਅ ਕਰਨੀ ਆ, ਤਾਂ ਉੱਥੇ ਤੁਸੀਂ ਯੂਰੀਆ ਪਾ ਕੇ ਅਤੇ ਬਾਅਦ ਦੇ ਵਿੱਚ ਸਪਰੇਅ ਕਰਨੀ ਆ। ਕਈ ਵਾਰ ਆਪਾਂ ਕਰਦੇ ਵੀ ਯੂਰੀਆ ਆਪਾਂ ਸਪਰੇਅ ਕਰ ਲੈਂਦੇ ਅਤੇ 3 ਤੋਂ 4 ਦਿਨ ਬਾਅਦ ਆਪਾਂ ਯੂਰੀਆ ਦਾ ਛਿੱਟਾ ਮਾਰਨਾ ਸ਼ੁਰੂ ਕਰ ਦਿੰਦੇ, ਜਿਹਦੇ ਕਾਰਨ ਫਿਰ ਜਿਹੜਾ ਗੁੱਲੀ ਡੰਡਾ ਹੁੰਦਾ ਉਹ ਉਹਨੂੰ ਵਧਣ ਫੁੱਲਣ ਦੇ ਵਿੱਚ ਹੋਰ ਮਦਦ ਮਿਲ ਜਾਂਦੀ ਆ। ਤਾਂ ਜੇਕਰ ਤੁਹਾਨੂੰ ਗੁੱਲੀ ਡੰਡੇ ਦੀ ਦਿੱਕਤ ਆ, ਤੁਸੀਂ ਯੂਰੀਆ ਖਾਦ ਦੂਜੀ ਪਾਉਣੀ ਆ, ਜਾਂ ਤੁਸੀਂ ਉਸ ਸਮੇਂ ਪਹਿਲੀ ਜਾਂ ਦੂਜੀ ਜਾਂ ਤੀਜੀ ਪਾ ਰਹੇ ਜੇ, ਤਾਂ ਉੱਥੇ ਕਿਸਾਨ ਭਰਾ ਜਿਹੜਾ ਗੁੱਲੀ ਡੰਡੇ ਨੂੰ ਸਪਰੇਅ ਕਰਨ ਤੋਂ ਪਹਿਲਾਂ ਤੁਸੀਂ ਜਿਹੜੀ ਯੂਰੀਆ ਖਾਦ ਪਾ ਲੈਣੀ ਆ, ਖਾਸ ਕਰਕੇ ਪਾਣੀ ਲਾਉਣ ਤੋਂ ਜਿਹੜੀਆਂ ਬਾਅਦ ਆਪਾਂ ਸਪਰੇਆਂ ਕਰਦੇ ਹਾਂ। ਤਾਂ ਇਸ ਤਰੀਕੇ ਆਪਾਂ ਜਿਹੜੀ ਯੂਰੀਆ ਦੀ ਸਹੀ ਮੈਨੇਜਮੈਂਟ ਕਰਨੀ ਆ। ਅਤੇ ਜੇਕਰ ਤੁਹਾਨੂੰ ਲੱਗਦਾ ਬਈ ਤੁਹਾਡੇ ਖੇਤਾਂ ਨਦੀਨ ਬਹੁਤ ਘੱਟ ਆ ਜਾਂ ਸਹੀ ਸਮੇਂ 'ਤੇ ਕੰਟਰੋਲ ਹੋ ਗਏ ਆ, ਤਾਂ ਆਪਾਂ ਲਗਭਗ 50 ਦਿਨ ਤੱਕ ਯੂਰੀਆ 50 ਦਿਨ ਤੋਂ ਪਹਿਲਾਂ ਪਹਿਲਾਂ ਪੂਰੀ ਕਰ ਦੇਣੀ, 45-50 ਦਿਨ ਤੱਕ ਯੂਰੀਆ ਤਿੰਨ ਕਿਸ਼ਤਾਂ 'ਚ ਪਾ ਦੇਣੀ ਆ। ਜੇਕਰ ਤੁਹਾਨੂੰ ਲੱਗਦਾ ਬਈ ਨਦੀਨ ਜ਼ਿਆਦਾ ਸੀ, ਕੰਟਰੋਲ ਲੇਟ ਹੋਏ ਆ, ਤਾਂ ਉੱਥੇ ਕਿਸਾਨ ਭਰਾਵੋ ਕਈ ਵਾਰ ਆਪਾਂ ਨੂੰ ਨਾ ਯੂਰੀਆ ਖਾਦ ਦੀ ਹੋਰ ਜ਼ਰੂਰਤ ਪੈਂਦੀ, ਉਹਦੇ ਵਿੱਚ ਨਦੀਨ ਵੀ ਖਿੱਚ ਜਾਂਦੇ ਆ ਅਤੇ ਕਈ ਵਾਰ ਕਣਕ ਨੂੰ ਦੱਬ ਜਾਂਦੀ ਸਪਰੇਅ ਬਾਰ-ਬਾਰ ਕਰਨ ਕਾਰਨ। ਤਾਂ ਉੱਥੇ ਫਿਰ ਕਿਸਾਨ ਭਰਾ ਤੁਸੀਂ ਜਿਹੜੀ 55 ਦਿਨ ਤੱਕ ਜਿਹੜੀ ਯੂਰੀਆ ਖੜ ਸਕਦੇ, ਉੱਥੇ ਆਪਾਂ ਚਾਰ ਕਿਸ਼ਤਾਂ 'ਚ ਕਰ ਦੇਣੀ ਆ।
ਜਾਂ ਉੱਥੇ ਚਾਰ ਕਿਸ਼ਤਾਂ ਕਰਨੀਆਂ ਜਿੱਥੇ ਆਪਾਂ ਨਦੀਨ ਜ਼ਿਆਦਾ ਹੈ, ਅਤੇ ਜਾਂ ਫਿਰ ਉੱਥੇ ਚਾਰ ਕਿਸ਼ਤਾਂ ਕਰੋ ਜਿੱਥੇ ਤੁਸੀਂ ਪਾਣੀ ਥੋੜ੍ਹਾ ਜਿਹਾ ਅਗੇਤਾ ਲਾਇਆ ਕਣਕ ਨੂੰ, ਤਾਂ ਕਿ ਜਿਹੜੀ 8-10 ਦਿਨ ਬਾਅਦ ਜਿਹੜੀ 10, 8, 10 ਜਾਂ 12 ਦਿਨ ਬਾਅਦ ਯੂਰੀਆ ਆਪਣੀ ਰਿਪੀਟ ਹੁੰਦੀ ਰਹੇ। ਕਿਉਂਕਿ ਇਸ ਤਰੀਕੇ ਜੇਕਰ ਆਪਾਂ ਰਿਪੀਟ ਕਰਾਂਗੇ ਤਾਂ ਆਪਣਾ ਕਣਕ ਦਾ ਫੁਟਾਰ ਉਹ ਵੀ ਵਧੀਆ ਰਹੂਗਾ ਅਤੇ ਅੱਗੇ ਜਾ ਕੇ ਝਾੜ ਵੀ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ। ਸੋ ਹੋਰ ਗੱਲਬਾਤ ਹੋਵੇ ਤਾਂ ਕਮੈਂਟ ਕਰ ਸਕਦੇ ਜੀ। ਸੋ ਬਹੁਤ ਬਹੁਤ ਧੰਨਵਾਦ।